SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਰਮਨਪ੍ਰੀਤ ਕੌਰ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ। ਸਵਾਗਤ ਕਰਾਂਗੇ ਸਵਰਨ ਸਿੰਘ ਟਹਿਣਾ ਜੀ ਦਾ ਤੇ ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੇ ਜਿੰਨੇ ਵੀ ਸਾਡੇ ਪਰਿਵਾਰਕ ਮੈਂਬਰ ਨੇ ਉਹਨਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਲੋਕ ਸਭਾ ਚੋਣਾਂ ਦੀ ਔਰ Punjab ਦੀ ਗੱਲ ਕਰਦੇ ਹਾਂ। ਅੱਜ ਤੋਂ ਨਾਮਜ਼ਦਗੀਆਂ ਦਾ ਕੰਮ ਸ਼ੁਰੂ ਹੋ ਜਾਊਗਾ ਜੀ।
ਹਾਂ ਬਿਲਕੁਲ ਜੀ, Punjab ਦੇ ਵਿੱਚ ਅੱਜ ਤੋਂ ਨਾਮਜ਼ਦਗੀਆਂ ਦਾ ਕੰਮ ਆ ਜਿਹੜਾ ਉਹ ਸ਼ੁਰੂ ਹੋ ਜਾਣਾ ਜਾਂ ਹੋ ਗਿਆ ਕਹਿ ਦਈਏ, ਤੇ Punjab ਦੇ ਵਿੱਚ ਕੁਝ ਦਿਨ ਨਾਮਜ਼ਦਗੀਆਂ ਚੱਲਣੀਆਂ ਤੇ ਅੱਜ ਤੋਂ Punjab ਦੇ ਵਿੱਚ ਨਾਮਜ਼ਦਗੀਆਂ ਭਰਨ ਦਾ ਸਿਲਸਿਲਾ ਸ਼ੁਰੂ ਹੋ ਚੱਲਿਆ ਜੀ। ਸੋ ਅੱਜ ਵੇਹਨੇ ਆ ਜੀ ਆਥਣ ਤੱਕ ਕੋਈ ਨਾਮਜ਼ਦਗੀ ਦਾਖਲ ਹੁੰਦੀ ਕਿ ਨਹੀਂ ਹੁੰਦੀ, ਜੇ ਹੁੰਦੀਆਂ ਤਾਂ ਕਿੰਨੀਆਂ ਹੁੰਦੀਆਂ, ਕੌਣ ਕੌਣ ਕਰਦਾ, ਕਿਵੇਂ ਕਿਵੇਂ ਕਰਦਾ, ਕੋਈ ਇਸ ਤਰੀਕੇ ਦਾ ਪਤਾ ਲੱਗੂਗਾ ਵੇਰਵਾ। ਤੇ ਦੂਜੀ ਗੱਲ ਇਹ ਜੀ ਕਿ ਹਾਲੇ ਤੱਕ Punjab ਦੇ ਵਿੱਚ ਕਈ ਥਾਵਾਂ ਦੇ ਉੱਤੇ ਉਮੀਦਵਾਰ ਐਲਾਨੇ ਨਹੀਂ ਗਏ, ਜਿਵੇਂ ਕਿ ਫਿਰੋਜ਼ਪੁਰ ਦੇ ਵੱਲ ਤੇ ਕਾਂਗਰਸ ਨੇ ਆਪਣਾ ਉਮੀਦਵਾਰ ਐਲਾਨੇ ਨਹੀਂ ਹਾਲੇ। ਸ਼ਾਇਦ ਕਾਂਗਰਸ ਇਸੇ ਗੱਲੋਂ ਡਰੀ ਜਾਂਦੀ ਵੀ ਜੇਕਰ ਉੱਥੇ ਫਲਾਣੇ ਨੂੰ ਐਲਾਨਤਾ, ਫਲਾਣੇ ਦਾ ਵਿਰੋਧ ਕਰ ਦੇਣ, ਫਲਾਣੇ ਨੂੰ ਐਲਾਨਤਾ, ਫਲਾਣੇ ਦਾ ਵਿਰੋਧ ਕਰ ਦੇਣ। ਹਾਲੇ ਤੱਕ BJP ਦੇ Punjab ਦੇ ਵਿੱਚ 4 ਉਮੀਦਵਾਰ ਐਲਾਨ ਕਰਨੇ ਬਾਕੀ ਆ, ਉਹ ਵੀ ਪਤਾ ਨਹੀਂ ਕਿਹੜੀ ਜੱਕੋ ਤੱਕੀ ਦੇ ਵਿੱਚ ਆ ਵੀ ਭਾਈ ਗੁਣਾ ਘਟਾਓ ਕਰੀ ਜਾਂਦੇ ਵੀ ਕਿਹਨੂੰ ਐਲਾਨੀਏ ਕਿਹਨੂੰ ਨਹੀਂ, ਉਹਨਾਂ ਦੇ ਉਮੀਦਵਾਰ ਵੀ ਪਏ ਆ। ਸੋ ਅਕਾਲੀ ਦਲ ਨੇ, ਬਸਪਾ ਨੇ, ਆਮ ਆਦਮੀ ਪਾਰਟੀ ਨੇ, ਇਹਨਾਂ ਚਾਰਾਂ ਪਾਰਟੀਆਂ ਨੇ ਹਾਲੇ ਆਪਣੇ ਉਮੀਦਵਾਰ ਐਲਾਨ ਕੀਤੇ ਹੋਏ ਆ। ਜਿਹੜੇ ਜਿਹੜੇ ਆਜ਼ਾਦ ਆਉਣੇ ਉਮੀਦਵਾਰ ਮੈਦਾਨ ਦੇ ਵਿੱਚ ਉਹਨਾਂ ਨੇ ਵੀ ਆਪਦੀ ਤਿਆਰੀ ਖਿੱਚੀ ਹੋਊਗੀ, ਪਰ ਜਿਹੜੀਆਂ ਦੋ ਵੱਡੀਆਂ ਪਾਰਟੀਆਂ ਕਾਂਗਰਸ ਤੇ BJP, ਉਹਨਾਂ ਦੇ ਹਾਲੇ 13-13 ਉਮੀਦਵਾਰ Punjab ਦੇ ਵਿੱਚ ਪੂਰੇ ਨਹੀਂ ਹੋਏ। ਇਹ ਕਦੋਂ ਹੋਣਗੇ, ਇਹ ਕਿਵੇਂ ਹੋਣਗੇ, ਇਹ ਆਉਣ ਵਾਲੇ ਵਕਤ ਨੇ ਬਿਆਨ ਕਰਨਾ। ਪਰ ਗੱਲ ਇਹ ਹੈ ਕਿ ਅੱਜ ਤੋਂ Punjab ਦੇ ਵਿੱਚ ਨਾਮਜ਼ਦਗੀਆਂ ਦਾ ਸਿਲਸਿਲਾ ਜਿਹੜਾ ਉਹ ਸ਼ੁਰੂ ਹੋ ਜਾਣਾ। ਮੈਨੂੰ ਲੱਗਦਾ ਵੀ ਐਤਕੀ ਜਦੋਂ ਤੱਕ ਨਾਮਜ਼ਦਗੀਆਂ ਪਹਿਲਾਂ ਦਾਖਲ ਹੋਣੀਆਂ ਹੁੰਦੀਆਂ, ਫਿਰ ਕੁਛ ਦਿਨਾਂ ਦੇ ਵਿੱਚ ਵਿੱਚ ਨਾਮਜ਼ਦਗੀਆਂ ਜਿਹਦੀ ਰੱਦ ਹੋਣੀ ਆ ਰੱਦ ਹੋ ਜਾਣੀ ਆ, ਜਿਹਨੇ ਵਾਪਸ ਲੈਣੇ ਕਾਗਜ਼ ਵਾਪਸ ਲੈ ਲੈਣੇ ਆ। ਮੈਨੂੰ ਲੱਗਦਾ ਵੀ ਇੱਕ ਇੱਕ ਹਲਕੇ ਦੇ ਵਿੱਚ 18-18, 20-20 ਉਮੀਦਵਾਰ ਤਾਂ ਐਤਕੀ ਹੋਣਗੇ ਹੀ, ਵੱਡੀਆਂ ਪਾਰਟੀਆਂ ਦੇ, ਛੋਟੀਆਂ ਪਾਰਟੀਆਂ ਦੇ, ਆਜ਼ਾਦ ਖੜੇ ਉਮੀਦਵਾਰ ਜਾਂ ਕੋਈ ਵੀ ਇਸ ਤਰੀਕੇ ਦੇ ਨਾਲ ਚੋਣ ਲੜਨ ਦੇ ਸ਼ੌਕੀਨ ਆ ਜਿਹੜੇ, 18-18, 20-20 ਉਮੀਦਵਾਰ ਆਮ ਤੌਰ ਦੇ ਉੱਤੇ ਹੁੰਦੇ ਆ ਹਰ ਵਾਰੀ ਇੱਕ ਇੱਕ ਹਲਕੇ ਤੋਂ। ਸੋ ਵੇਹਨੇ ਐਤਕੀ ਭਾਈ ਟੋਟਲ ਗਿਣਤੀ ਕਿੰਨੀ ਹੁੰਦੀ ਆ, ਕਿੰਨੇ ਕੁੱਲ ਹੁੰਦੇ ਆ, ਉਹਦੇ ਚੋਂ ਕਿੰਨਿਆਂ ਦੇ ਰੱਦ ਹੁੰਦੇ ਕਾਗਜ਼ ਜਾਂ ਕਿੰਨੇ ਵਾਪਸ ਲੈ ਲੈਂਦੇ ਆ, ਤੇ ਅਖੀਰ ਦੇ ਉੱਤੇ ਕੁੱਲ ਕਿੰਨੇ ਬਚਦੇ ਆ, ਇਹ ਸਮਾਂ ਦੱਸੂਗਾ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਪਰ ਵਿਵਾਦ ਵੀ ਨਾਲੋਂ ਨਾਲ ਹੀ Punjab ਦੇ ਵਿੱਚ ਚੱਲਦੇ ਪਏ ਨੇ। ਕਹਿੰਦੇ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਕੋਈ ਬਿਆਨ ਦਿੱਤਾ ਜਿਹਦੇ ਉੱਪਰ ਕਾਫੀ ਜ਼ਿਆਦਾ ਵਿਵਾਦ ਭਖਿਆ ਜੀ, ਕੀ ਕਹਿਣਾ ਚੰਨੀ ਹੋਰਾਂ ਦਾ?
ਦੇਖੋ ਜੀ, ਚਰਨਜੀਤ ਸਿੰਘ ਚੰਨੀ ਹੋਰਾਂ ਦਾ ਇੱਕ ਵਿਵਾਦਗ੍ਰਸਤ ਬਿਆਨ ਆਇਆ। ਉਹਨਾਂ ਨੇ ਪੁੰਛ ਦੇ ਬਾਰੇ ਗੱਲ ਕਹੀ ਆ। ਉਹਨਾਂ ਨੇ ਨਾ ਜਿਹੜਾ ਉਹ ਕਿਹਾ ਜੀ ਇੱਕ ਬਿਆਨ ਦੇ ਵਿੱਚ, ਕਹਿੰਦੇ ਵੀ BJP ਤਾਂ ਹਰ ਚੋਣ ਦੇ ਮੌਕੇ ਇੱਕ ਸਟੰਟ ਕਰਦੀ ਆ, BJP ਹਰ ਚੋਣ ਦੇ ਮੌਕੇ ਸਟੰਟ ਕਰਦੀ ਆ ਤੇ ਇਹਨਾਂ ਨੇ ਪਿਛਲੀਆਂ 2019 ਦੀਆਂ ਚੋਣਾਂ ਦੇ ਮੌਕੇ ਵੀ ਪੁੰਛ ਵਾਲਾ ਸਟੰਟ ਕੀਤਾ ਸੀਗਾ। ਹੁਣ ਇਸ ਗੱਲ ਦੇ ਉੱਤੇ ਵਿਵਾਦ ਪੈਦਾ ਹੋ ਗਿਆ ਤੇ ਵਿਰੋਧੀਆਂ ਨੇ ਗੱਲ ਕਹੀ ਹੈ ਕਿ ਚਰਨਜੀਤ ਚੰਨੀ ਆ ਜਿਹੜੇ, ਤੇ ਉਹਨਾਂ ਨੇ ਦੇਖੋ ਜੀ ਫੌਜ ਦੇ ਉੱਤੇ ਤੇ Bharat ਦੀ ਸਰਕਾਰ ਦੇ ਉੱਤੇ, Bharat ਦੇ ਲੋਕਾਂ ਦੇ ਉੱਤੇ ਇੱਕ ਬਹੁਤ ਵੱਡਾ ਸਵਾਲ ਖੜਾ ਕੀਤਾ। ਵਿਰੋਧੀਆਂ ਨੇ ਤਾਂ ਇਹ ਵੀ ਗੱਲ ਕਹੀ ਹੈ ਕਿ ਚਰਨਜੀਤ ਚੰਨੀ ਜਲਦ ਤੋਂ ਜਲਦ ਮਾਫੀ ਮੰਗਣ ਆਪਣੇ ਇਸ ਬਿਆਨ ਦੇ ਕਰਕੇ, ਕਿਉਂਕਿ ਉਹਨਾਂ ਨੇ ਦੇਸ਼ ਦੇ ਤੇ ਫੌਜ ਦੇ ਉੱਤੇ ਸਵਾਲ ਖੜੇ ਕੀਤੇ ਆ। ਕਿਉਂਕਿ ਆਪਾਂ ਜਾਣਦੇ ਵੀ ਪੁੰਛ ਦੇ ਵਿੱਚ ਜਿਹੜਾ ਹਮਲਾ ਹੋਇਆ ਸੀਗਾ ਉਹਦੇ ਵਿੱਚ ਬੜਾ ਕੁਝ ਇਹੋ ਜਿਹਾ ਵਾਪਰਿਆ, ਪਰ ਹੁਣ ਜਦੋਂ ਰੌਲਾ ਬੜਾ ਪੈ ਗਿਆ ਤੇ ਉਸ ਤੋਂ ਬਾਅਦ ਚਰਨਜੀਤ ਚੰਨੀ ਹੋਰਾਂ ਨੇ ਆਪਣੇ ਬਿਆਨ ਦੇ ਉੱਤੇ ਸਫਾਈ ਦਿੱਤੀ ਆ। ਉਹਨਾਂ ਨੇ ਕਿਹਾ ਮੇਰੇ ਕਹਿਣ ਦਾ ਮਤਲਬ ਇਹ ਨਹੀਂ ਸੀ ਜਿਹੜਾ ਸਮਝ ਲਿਆ ਗਿਆ, ਮੇਰੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ। ਅਸਲ ਦੇ ਵਿੱਚ ਤਾਂ ਉਹ ਕਹਿੰਦੇ ਜੀ ਮੈਂ ਇਹ ਗੱਲ ਕਹੀ ਸੀ ਕਿ ਉਦੋਂ ਵਾਲੇ ਉਸ ਹਮਲੇ ਦੇ ਵਿੱਚ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਗਈ, ਉਹ ਮਾਮਲਾ ਉੱਥੇ ਦਾ ਉੱਥੇ ਹੀ ਕਿਉਂ ਖੜਾ। ਚੋਣ ਤੋਂ ਬਾਅਦ ਅਗਲੀ ਚੋਣ ਵੀ ਆ ਗਈ ਆ, ਪਰ ਇਸ ਮਸਲੇ ਦੇ ਉੱਤੇ ਕੋਈ ਗੰਭੀਰਤਾ ਦੇ ਨਾਲ ਕਾਰਵਾਈ ਕਿਉਂ ਨਹੀਂ ਹੋਈ। ਉਹਨਾਂ ਨੇ ਆਹ ਗੱਲ ਕਹੀ ਆ ਹੁਣ। ਸੋ ਪਤਾ ਨਹੀਂ ਜੀ ਵਿਚਲੀ ਗੱਲ ਕੀ, ਹਾਲੇ ਤਾਂ ਗੱਲ ਇਹ ਆ ਕਿ ਸ਼ੁਰੂਆਤ ਹੋਈ ਆ। ਆਹ ਨਾਮਜ਼ਦਗੀਆਂ ਦਾਖਲ ਜਦੋਂ ਹੋਣ ਲੱਗ ਪਈਆਂ, ਜਦੋਂ ਫਿਰ ਵਾਪਸ ਵੀ ਹੋ ਗਈਆਂ, ਫਿਰ ਤੁਸੀਂ ਦੇਖਿਓ ਉਸ ਤੋਂ ਬਾਅਦ ਬੜੇ ਤਿੱਖੇ ਸ਼ਬਦ ਸ਼ੁਰੂ ਹੋ ਜਾਣੇ ਆ। ਤੇ ਰਾਜਨੀਤਿਕ ਲੋਕ ਆ ਜਿਹੜੇ ਉਹ ਉਦਾਂ ਲੜਦੇ ਵੀ ਬਹੁਤ ਆ, ਪਰ ਮੌਕੇ ਦੇ ਉੱਤੇ ਸੰਭਲ ਵੀ ਬੜੇ ਜਾਂਦੇ ਆ। ਹੈਰਾਨੀ ਹੁੰਦੀ ਹੈ ਇਸ ਤਰੀਕੇ ਦੀ, ਕਿਉਂਕਿ ਗੱਲ ਇਹ ਕਿ ਪਿਛਲੇ ਦਿਨੀ ਲੁਧਿਆਣੇ ਦੇ ਵਿੱਚ ਇੱਕ ਜਾਗਰਣ ਦੇ ਮੌਕੇ, ਜਗਰਾਤੇ ਦੇ ਮੌਕੇ ਰਵਨੀਤ ਬਿੱਟੂ ਤੇ ਰਾਜਾ ਵੜਿੰਗ ਦੋਨੋਂ ਇਕੱਠੇ ਪਹੁੰਚੇ ਸੀਗੇ। ਅੱਗੜ ਪਿਛੜ ਬਿੱਟੂ ਪਹਿਲਾਂ ਸੀ, ਮਗਰ ਰਾਜਾ ਵੜਿੰਗ ਵੀ ਆ ਗਿਆ। ਉੱਥੇ ਜੱਫੀ ਪਾ ਕੇ ਮਿਲੇ ਆ, ਉੱਥੇ ਜੱਫੀ ਪਾ ਕੇ ਮਿਲੇ ਆ। ਉਦਾਂ ਰਾਜਾ ਵੜਿੰਗ ਇਹ ਗੱਲ ਕਹਿੰਦਾ ਵੀ ਬਿੱਟੂ ਗੱਦਾਰ ਆ, ਤੇ ਬਿੱਟੂ ਇਹ ਗੱਲ ਕਹਿੰਦਾ ਵੀ ਭਾਈ ਮਾਂਜੇ ਗਏ ਤਾਂ ਇੰਦਰਾ ਗਾਂਧੀ ਦੀ ਸ਼ਰਟ ਪਾ ਕੇ ਤੇ ਫਿਰ ਇਹ ਲੋਕਾਂ ਦੇ ਵਿੱਚ ਬਦਮਾਸ਼ੀ ਪੈਦਾ ਕਰਨ ਵਾਲੇ ਲੋਕ, ਤੇ ਮੈਂ ਇੰਦਰਾ ਗਾਂਧੀ ਦੀ ਸ਼ਰਟ ਪਾਉਣ ਤੋਂ ਇਨਕਾਰ ਕਰਤਾ ਸੀ ਤੇ ਰਾਹੁਲ ਗਾਂਧੀ ਮੇਰੇ ਨਾਲ ਉਸ ਵੇਲੇ ਤੋਂ ਨਾਰਾਜ਼ ਸੀ। ਸੋ ਆਹ ਗੱਲਾਂ ਤੇ ਪਰ ਰਾਜਨੀਤਿਕ ਲੋਕਾਂ ਨੇ ਹਾਲੇ ਤੱਕ ਬੜਾ ਕੁਝ ਇਹੋ ਜਿਹਾ ਕਹਿਣਾ ਬਾਕੀ ਆ ਜਿਹਦੇ ਉੱਤੇ ਲੋਕ ਹੈਰਾਨ ਹੋਣਗੇ।
ਬਿਲਕੁਲ ਸਹੀ ਟਹਿਣਾ ਸਾਹਿਬ, ਇਹ ਬਿਲਕੁਲ ਸਹੀ ਗੱਲ ਕਹੀ ਹੈ ਤੁਸੀਂ। ਹਾਲੇ ਤਾਂ ਲੋਕਾਂ ਨੇ ਹੋਰ ਬਹੁਤ ਜ਼ਿਆਦਾ ਹੈਰਾਨ ਹੋਣਾ, ਪਰ ਉਧਰ BJP ਨੇ ਕਹਿੰਦੇ ਕਿ DGP ਤੋਂ ਰਿਪੋਰਟ ਮੰਗੀ ਹੈ ਜੀ, ਕਾਹਦੀ ਰਿਪੋਰਟ ਮੰਗੀ ਹੈ?
ਹਾਂ ਬਿਲਕੁਲ ਜੀ, ਜਿਹੜੇ DGP ਨੇ ਉਹਨਾਂ ਦੇ ਕੋਲੇ ਸ਼ਿਕਾਇਤ ਕੀਤੀ ਹੈਗੀ ਆ, ਅਸਲ ਦੇ ਵਿੱਚ ਸ਼ਿਕਾਇਤ ਕੀਤੀ ਹੈਗੀ ਆ Punjab ਦੇ ਚੋਣ ਅਧਿਕਾਰੀ ਦੇ ਕੋਲੇ, ਤੇ ਚੋਣ ਅਧਿਕਾਰੀ ਦੇ ਵੱਲੋਂ ਅੱਗੋਂ ਪਤਾ ਲੱਗਾ ਜੀ ਕਿ DGP ਦੇ ਕੋਲੋਂ ਜਵਾਬ ਤਲਬ ਕੀਤਾ ਗਿਆ। BJP ਨੇ ਇਸ ਕਰਕੇ ਸ਼ਿਕਾਇਤ ਕੀਤੀ ਆ ਚੋਣ ਅਧਿਕਾਰੀ ਦੇ ਕੋਲ, ਚੋਣ ਕਮਿਸ਼ਨ ਦੇ ਕੋਲ, ਕਿ ਭਾਈ ਸਾਨੂੰ Punjab ਦੇ ਵਿੱਚ ਪ੍ਰਚਾਰ ਨਹੀਂ ਕਰਨ ਦਿੱਤਾ ਜਾ ਰਿਹਾ ਤੇ ਵਿਰੋਧੀ ਪਾਰਟੀਆਂ ਦੇ ਵੱਲੋਂ ਸਾਡੇ ਪ੍ਰਚਾਰ ਦੇ ਵਿੱਚ ਵਿਘਨ ਪੈਦਾ ਕੀਤਾ ਜਾ ਰਿਹਾ। ਨਾਂ ਲਾ ਦਿੰਦੇ ਵੀ ਅਖੇ ਜੀ ਜਿਹੜੇ ਕਿਸਾਨ ਆ ਉਹ ਤੁਹਾਡਾ ਵਿਰੋਧ ਕਰ ਰਹੇ ਆ, ਪਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਡਾ ਕਿਸਾਨ ਕੋਈ ਵਿਰੋਧ ਨਹੀਂ ਕਰ ਰਿਹਾ, ਕਿਸਾਨ ਬਿਲਕੁਲ ਸਾਡੇ ਪੱਖ ਦੇ ਵਿੱਚ ਆ, ਸਾਨੂੰ ਪਿੰਡਾਂ ਦੇ ਵਿੱਚ ਪ੍ਰਚਾਰ ਕਰਨ ਦਾ ਅਧਿਕਾਰ ਆ ਤੇ ਸਾਨੂੰ ਪ੍ਰਚਾਰ ਹੀ ਨਹੀਂ ਕਰਨ ਦਿੰਦੇਗੇ, ਜਦ ਕਿ ਲੋਕ ਵੱਡੀ ਗਿਣਤੀ ਦੇ ਵਿੱਚ ਸਾਡੇ ਨਾਲ ਤੁਰਨਾ ਚਾਹੁੰਦੇ ਆ, ਲੋਕ ਸਾਡੇ ਨਾਲ ਖੜਨਾ ਚਾਹੁੰਦੇ ਆ, ਪਰ ਇਹ ਜਾਣਬੁੱਝ ਕੇ ਸਾਰਾ ਕੁਝ ਕਰ ਰਹੇ, ਸਾਨੂੰ ਠਿੱਠ ਜਾਣਬੁੱਝ ਕੇ ਕਰ ਰਹੇ, ਉਹਨਾਂ ਨੇ ਇਹ ਗੱਲ ਕਹੀ ਆ। ਸੋ ਜਦੋਂ ਉਹਨਾਂ ਨੇ ਸ਼ਿਕਾਇਤ ਦਰਜ ਕਰਵਾਈ ਆ ਤੇ ਸ਼ਿਕਾਇਤ ਦਰਜ ਹੋਣ ਤੋਂ ਬਾਅਦ ਚੋਣ ਕਮਿਸ਼ਨ ਦੇ ਵੱਲੋਂ DGP Punjab ਦੇ ਕੋਲੋਂ ਜਵਾਬ ਤਲਬੀ ਕੀਤੀ ਗਈ ਆ।
ਇਸ ਸ਼ਿਕਾਇਤ ਦੇ ਵਿੱਚ BJP ਨੇ ਇਹ ਵੀ ਗੱਲ ਕਹੀ ਆ ਕਿ ਭਾਈ ਜਿਹੜੇ ਸਾਡੇ ਉਮੀਦਵਾਰ ਨੇ ਉਹਨਾਂ ਨੂੰ ਸਿਕਿਉਰਿਟੀ ਪ੍ਰਦਾਨ ਕੀਤੀ ਜਾਵੇ, ਇਹਨਾਂ ਦੀਆਂ ਰੈਲੀਆਂ ਦੇ ਵਿੱਚ ਕਿਸੇ ਕਿਸਮ ਦਾ ਵਿਘਨ ਨਾ ਪਵੇ, ਇਸ ਗੱਲ ਕਰਕੇ ਅਗਾਊਂ ਪ੍ਰਬੰਧ ਕੀਤਾ ਜਾਵੇ। ਸੋ BJP ਹੈ ਜਿਹੜੀ ਉਹ ਇਸ ਵੇਲੇ ਕੋਸ਼ਿਸ਼ਾਂ ਪੂਰੀਆਂ ਕਰ ਰਹੀ ਆ ਕਿ ਭਾਈ Punjab ਦੇ ਵਿੱਚ ਪੈਰ ਪੱਕੇ ਹੋ ਜਾਣ। ਹਾਲਾਂਕਿ ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਹੈ, Punjab ਦੇ ਵਿੱਚ BJP ਹੈ ਜਿਹੜੀ ਉਹਦੇ ਪੇਂਡੂ ਖੇਤਰ ਦੇ ਵਿੱਚ ਪੈਰ ਪੱਕੇ ਨਹੀਂ ਹੋ ਰਹੇ ਤੇ Punjab ਦੇ ਸ਼ਹਿਰੀ ਖੇਤਰ ਦੇ ਵਿੱਚ ਪੈਰ ਇਹਨਾਂ ਦੇ ਪੱਕੇ ਹੈਗੇ ਆ। ਉਹ ਜਿਹੜੀ ਸ਼ਹਿਰੀ ਖੇਤਰ ਦੀ ਵੋਟ ਆ ਉਹ BJP ਨੂੰ ਕਿੰਨਾ ਕੁ ਤਾਰ ਜੂਗੀ ਇਹ ਸਮਾਂ ਦੱਸੂਗਾ, ਪਰ ਜਿਹੜੀ ਪੇਂਡੂ ਖੇਤਰ ਦੀ ਵੋਟ ਆ ਉਹ ਵੰਡੀ ਬਹੁਤ ਵੱਡੇ ਪੱਧਰ ਤੇ ਜਾਣੀ ਆ। ਕੁਝ ਉਹਦਾ ਹਿੱਸਾ ਆਪ ਦੇ ਵਿੱਚ ਹੈ, ਕੁਝ ਕੁ ਉਹਦਾ ਹਿੱਸਾ ਅਕਾਲੀ ਦਲ ਦੇ ਵਿੱਚ ਹੈ, ਕੁਝ ਕੁ ਉਹਦਾ ਹਿੱਸਾ ਕਾਂਗਰਸ ਦੇ ਵਿੱਚ ਹੈ। ਸੋ ਐਤਕੀ ਵਾਲੇ ਨਤੀਜੇ ਹੈਰਾਨੀਜਨਕ ਹੋਣਗੇ ਜੀ।
ਬਿਲਕੁਲ ਸਹੀ ਟਹਿਣਾ ਸਾਹਿਬ, ਐਤਕੀ ਤਾਂ ਹੋਰ ਵੀ ਬਹੁਤ ਕੁਝ ਹੈਰਾਨ ਕਰਦਾ ਵਾਪਰ ਰਿਹਾ ਹੈ ਸਿਆਸਤ ਦੇ ਵਿੱਚ, Punjab ਦੀ ਸਿਆਸਤ 'ਚ ਖਾਸ ਤੌਰ ਤੇ। ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਹੋਈਆਂ ਨੇ ਉਹੀ ਆਪਣੀਆਂ ਪਾਰਟੀਆਂ ਛੱਡ ਛੱਡ ਕੇ ਜਾ ਰਹੇ ਨੇ, ਪਾਰਟੀਆਂ ਬਦਲ ਰਹੇ ਨੇ, ਔਰ ਇਹ ਕਿਸੇ ਇੱਕ ਪਾਰਟੀ ਦੇ ਨਾਲ ਨਹੀਂ, ਹੋਰ ਵੀ ਬਹੁਤ ਸਾਰੀਆਂ ਪਾਰਟੀਆਂ। ਹੁਣ ਵੀ ਕਹਿੰਦੇ ਆ ਕਿ ਅਕਾਲੀ ਦਲ ਦੇ ਜਿਹੜੇ ਚੰਡੀਗੜ੍ਹ ਤੋਂ ਉਮੀਦਵਾਰ ਹੈ ਉਹਨਾਂ ਨੇ ਪਾਰਟੀ ਨੂੰ ਅਲਵਿਦਾ ਕਹਿ ਦਿੱਤੀ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ, ਅਕਾਲੀ ਦਲ ਦੇ ਜਿਹੜੇ ਚੰਡੀਗੜ੍ਹ ਤੋਂ ਉਮੀਦਵਾਰ ਆ ਉਹਨਾਂ ਨੇ ਪਾਰਟੀ ਨੂੰ ਅਲਵਿਦਾ ਕਹਿ ਦਿੱਤੀ ਹੈ। ਤਾਂ ਅਕਾਲੀ ਦਲ ਦੇ ਚੰਡੀਗੜ੍ਹ ਤੋਂ ਜਿਹੜੇ ਉਮੀਦਵਾਰ ਆ ਉਹਨਾਂ ਨੇ ਪਾਰਟੀ ਨੂੰ ਗੁੱਡ ਬਾਏ ਕਹਿਤੀ ਆ। ਉਹਨਾਂ ਨੇ ਇਸ ਕਰਕੇ ਗੱਲ ਕਹੀ ਆ ਵੀ ਭਾਈ ਮੇਰੇ ਕੋਲੇ ਕਹਿੰਦਾ ਬਜਟ ਹੈ ਨੀਗਾ, ਮੈਂ ਬਜਟ ਤੋਂ ਬਿਨਾਂ ਕਿਵੇਂ ਚੋਣ ਲੜ ਸਕਦਾ। ਇਹ ਹਰਦੀਪ ਸਿੰਘ ਬੁਟਰੇਲਾ ਨੇ ਜਿਹੜੇ ਕਿ ਉੱਥੋਂ ਦੀ ਨਗਰ ਨਿਗਮ ਦੇ ਵਿੱਚ ਇਕਲੌਤੇ ਕੌਂਸਲਰ ਵੀ ਆ, ਉਹ ਉੱਥੋਂ ਦੇ ਕੌਂਸਲਰ ਆ। ਉਹਦਾ ਕਾਰਨ ਇਹ ਆ ਵੀ ਭਾਈ ਉੱਥੇ ਬਾਕੀ ਤਾਂ ਕੋਈ ਜਿੱਤਿਆ ਨਹੀਂ ਸੀਗਾ ਤੇ ਹੁਣ ਇਹ ਜਿਹੜੇ ਆ ਇਹਨਾਂ ਦਾ ਚੰਗਾ ਪ੍ਰਭਾਵ ਮੰਨਦਾ ਅਕਾਲੀ ਦਲ, ਇਸ ਕਰਕੇ ਚੰਡੀਗੜ੍ਹ ਤੋਂ ਅਕਾਲੀ ਦਲ ਨੇ ਲੋਕ ਸਭਾ ਦੀ ਟਿਕਟ ਆ ਜਿਹੜੀ ਹਰਦੀਪ ਸਿੰਘ ਬੁਟਰੇਲਾ ਨੂੰ ਦਿੱਤੀ ਸੀ। ਪਰ ਲੱਗੇ ਕੱਲ੍ਹ ਉਹਨਾਂ ਨੇ ਹੈਰਾਨ ਹੀ ਕਰਤਾ ਸਭ ਨੂੰ, ਨਾਲੇ ਤਾਂ ਟਿਕਟ ਵਾਪਸ ਕਰਤੀ ਤੇ ਨਾਲੇ ਪਾਰਟੀ ਛੱਡਤੀ। ਇਹ ਵੀ ਐਤਕੀ ਕਮਾਲ ਹੋਈ ਜਾਂਦੀ ਵੀ ਭਾਈ ਮਿਲੀਆਂ ਹੋਈਆਂ ਟਿਕਟਾਂ ਛੱਡ ਛੱਡ ਕੇ ਨੇਤਾ ਜਾ ਰਹੇ ਆ, ਕਿਉਂਕਿ ਇਹੋ ਜਿਹਾ ਕੰਮ ਹੀ ਸੁਸ਼ੀਲ ਰਿੰਕੂ ਨੇ ਕੀਤਾ। ਆਮ ਆਦਮੀ ਪਾਰਟੀ ਨੂੰ ਉਹਨੂੰ ਟਿਕਟ ਦਿੱਤੀ ਸੀ, ਉਹ ਟਿਕਟ ਵਾਪਸ ਕਰਕੇ ਤੇ BJP ਚਲਾ ਗਿਆ, BJP ਦੀ ਟਿਕਟ ਉਹਨੂੰ ਮਿਲ ਗਈ ਆ। ਹਾਲਾਂਕਿ ਹਰਦੀਪ ਸਿੰਘ ਹੋਰਾਂ ਨੇ ਗੱਲ ਕਹੀ ਆ, ਕਹਿੰਦੇ ਜੀ ਕਿ ਮੈਂ ਕਿਸੇ ਹੋਰ ਪਾਰਟੀ ਦੇ ਵਿੱਚ ਨਹੀਂ ਜਾਣਾ, ਪਰ ਮੈਂ ਪਾਰਟੀ ਦੀਆਂ ਨੀਤੀਆਂ ਤੋਂ ਨਿਰਾਸ਼ ਬਹੁਤ ਆ, ਉਹਨੇ ਇਹ ਗੱਲ ਕਹੀ ਆ। ਹੁਣ ਗੱਲ ਇਹ ਜੀ ਕਿ ਕਹਿੰਦੇ ਤਾਂ ਚਲੋ ਸਾਰੇ ਹੀ ਹੁੰਦੇ ਜੀ ਕਿ ਮੈਂ ਕਿਸੇ ਹੋਰ ਪਾਰਟੀ 'ਚ ਨਹੀਂ ਜਾਣਾ, ਇਹ ਵਕਤ ਹੀ ਦੱਸੂਗਾ। ਇਹ ਗੱਲ ਤਾਂ ਅਰਵਿੰਦਰ ਲਵਲੀ ਹੋਰੀ ਵੀ ਕਹਿੰਦੇ ਸੀ, ਇਹ ਗੱਲ ਤਾਂ ਇਹ ਜਿਹੜੇ ਆ ਹੁਣ ਤੱਕ ਅਸੀਂ ਬੜੇ ਨੇਤਾ ਦੇਖੇ, ਗੋਲਡੀ ਜਿਹੜਾ ਦਲਵੀਰ ਗੋਲਡੀ ਵੀ ਇਹ ਗੱਲ ਕਹਿੰਦਾ ਸੀ, ਪਰ ਸਾਰੇ ਹੀ ਬਾਅਦ ਦੇ ਵਿੱਚ ਚਲੇ ਜਾਂਦੇ ਆ। ਪਰ ਗੱਲ ਇਹ ਜੀ ਕਿ ਇਹਨੇ ਹਰਦੀਪ ਸਿੰਘ ਬੁਟਰੇਲਾ ਨੇ ਕਿਹਾ ਕਿ ਜਦੋਂ ਮੈਨੂੰ ਟਿਕਟ ਦਿੱਤੀ ਗਈ ਤੇ ਮੈਂ ਸੁਖਬੀਰ ਸਿੰਘ ਬਾਦਲ ਨੂੰ ਇਹ ਗੱਲ ਕਹੀ ਸੀ ਕਿ ਭਾਈ ਮੇਰੇ ਕੋਲੇ ਫੰਡ ਹੈ ਨਹੀਂ, ਮੈਂ ਇੱਕ ਸਧਾਰਨ ਕਿਸਾਨ ਦਾ ਪੁੱਤ ਹਾਂ ਤੇ ਮੈਨੂੰ ਤਾਂ ਪਾਰਟੀ ਫੰਡ ਚਾਹੀਦਾ ਚੋਣ ਲੜਨ ਦੇ ਲਈ, ਪਰ ਮੇਰੀ ਕਿਸੇ ਨੇ ਕੋਈ ਬਾਤ ਨਹੀਂ ਪੁੱਛੀ। ਕਹਿੰਦੇ ਮੈਂ ਉਹਨਾਂ ਨੂੰ ਇਹ ਵੀ ਗੱਲ ਕਹੀ ਸੀ ਕਿ ਦੇਖੋ ਇਸ ਵੇਲੇ ਜਿਹੜੇ Punjab ਦੇ ਵਿੱਚ ਜਿਹੜੀ ਸੀਨੀਅਰ ਲੀਡਰਸ਼ਿਪ ਆ ਸਮੇਤ ਤੁਹਾਡੇ, ਤੇ ਉਹ ਚੰਡੀਗੜ੍ਹ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਵਿੱਚ ਮੇਰਾ ਸਹਿਯੋਗ ਦੇਊਗੀ, ਪਰ ਮੇਰੇ ਲਈ ਕੋਈ ਨਹੀਂ ਆਇਆ। ਤੇ ਸਾਰਿਆਂ ਨੇ ਇਸ ਵੇਲੇ Punjab ਦੀਆਂ 13 ਸੀਟਾਂ ਦੇ ਵੱਲ ਖਿਆਲ ਕੀਤਾ ਹੋਇਆ ਤੇ ਇਧਰਲੇ ਪਾਸੇ ਕਿਸੇ ਦਾ ਖਿਆਲ ਹੀ ਕੋਈ ਹੈ ਨਹੀਂਗਾ ਚੰਡੀਗੜ੍ਹ ਦੇ ਵੱਲ। ਇਸ ਹਾਲਾਤ ਦੇ ਵਿੱਚ ਬਿਨਾਂ ਫੰਡ ਤੋਂ ਤੇ ਬਿਨਾਂ ਸਹਿਯੋਗ ਤੋਂ ਮੈਂ ਨਹੀਂ ਚੋਣ ਲੜ ਸਕਦਾ। ਸੋ ਮਤਲਬ ਇਹ ਵੀ ਉਹਨਾਂ ਨੇ ਟਿਕਟ ਵਾਪਸ ਕਰਤੀ ਹੈ।
ਮਤਲਬ ਇਹ ਵੀ ਆ ਕਿ ਐਤਕੀ BJP ਤੇ ਅਕਾਲੀ ਇਕੱਲੇ ਇਕੱਲੇ ਚੋਣ ਲੜ ਰਹੇ ਆ ਤੇ ਇਕੱਲੇ ਇਕੱਲੇ ਚੋਣ ਲੜਨ ਤੋਂ ਬਾਅਦ ਤੇ ਹੁਣ ਦੇਖਦੇ ਭਾਈ ਨਤੀਜੇ ਵਿੱਚੋਂ ਕੀ ਨਿਕਲ ਕੇ ਸਾਹਮਣੇ ਆਉਂਦੇ ਆ। ਇਕੱਲੇ ਇਕੱਲੇ ਚੋਣ ਲੜਨ ਤੋਂ ਬਾਅਦ ਤੇ BJP ਦਾ ਸੰਜੇ ਟੰਡਨ ਆ ਜਿਹੜਾ ਚੰਡੀਗੜ੍ਹ ਤੋਂ ਉਮੀਦਵਾਰ, ਤੇ ਮਨੀਸ਼ ਤਿਵਾੜੀ ਆ ਜਿਹੜਾ ਕਾਂਗਰਸ ਦਾ ਉਮੀਦਵਾਰ ਆ, ਤੇ ਆਮ ਆਦਮੀ ਪਾਰਟੀ ਦਾ ਕਾਂਗਰਸ ਨੂੰ ਸਮਰਥਨ ਆ, ਤੇ ਅਕਾਲੀ ਦਲ ਨੇ ਆਪਣੀ ਟਿਕਟ ਵਾਪਸ ਲੈ ਲਈ ਆ। ਮਤਲਬ ਇਹ ਆ ਕਿ ਮੁੱਖ ਮੁਕਾਬਲਾ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਹੀ ਰਹਿ ਗਿਆ, ਸੌਰੀ BJP ਤੇ ਕਾਂਗਰਸ ਦਾ ਹੀ ਰਹਿ ਗਿਆ। ਸੋ ਇਸ ਮਾਮਲੇ ਦੇ ਵਿੱਚ ਕੋਈ ਸੰਜੇ ਟੰਡਨ ਦੇ ਪੱਖ 'ਚ ਆ, ਕੋਈ ਤਿਵਾੜੀ ਦੇ ਪੱਖ ਦੇ ਵਿੱਚ ਆ, ਮੁਕਾਬਲਾ ਤਿੱਖਾ ਹੋਣ ਦੀ ਆਸ ਆ। ਵੇਹਨੇ ਵੀ ਭਾਈ ਬਣਦਾ ਕੀ ਹੈ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਇਹ ਤਾਂ ਵੈਸੇ ਚੁਣੌਤੀਆਂ ਅਕਾਲੀ ਦਲ ਦੇ ਲਈ ਹਰ ਪਾਸੇ ਹੀ ਨਜ਼ਰ ਆ ਰਹੀਆਂ ਨੇ। ਉਧਰ ਖਡੂਰ ਸਾਹਿਬ ਵਾਲੀ ਸੀਟ ਦੀ ਜੇ ਗੱਲ ਕਰੀਏ, ਅੰਮ੍ਰਿਤਪਾਲ ਸਿੰਘ ਦੇ ਮੈਦਾਨ ਦੇ ਵਿੱਚ ਆਉਣ ਦੇ ਨਾਲ ਅਕਾਲੀ ਦਲ ਦੀ ਚਿੰਤਾ ਤਾਂ ਕਾਫੀ ਜ਼ਿਆਦਾ ਵਧੀ ਹੈ ਜੀ।
ਬਿਲਕੁਲ ਜੀ ਬਿਲਕੁਲ, ਇਹ ਉਹਦੇ ਅਕਾਲੀ ਦਲ ਦੀ ਚਿੰਤਾ ਦੇ ਵਿੱਚ ਬਹੁਤ ਵਾਧਾ ਹੋਇਆ। ਜਿਸ ਤਰੀਕੇ ਦੇ ਨਾਲ ਖਡੂਰ ਸਾਹਿਬ ਪੰਥਕ ਸੀਟ ਦੇ ਉੱਤੇ ਐਤਕੀ ਰੌਲਾ ਵਧਿਆ ਜਾਂ ਕਹਿ ਲਈਏ ਵਿਵਾਦ ਵਧਿਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਪਾਸੇ ਨੂੰ ਮੋੜ ਕੱਟੂਗਾ ਇਹ ਵਕਤ ਬਿਆਨ ਕਰੂਗਾ। ਤੇ ਦੂਜੀ ਮਹੱਤਵਪੂਰਨ ਗੱਲ ਇਹ ਆ ਕਿ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਆ ਤੇ ਹਾਲਾਤ ਬੜਾ ਕੁਝ ਬਿਆਨ ਕਰਦੇ ਆ, ਹਾਲਾਤ ਬਹੁਤ ਕੁਝ ਬਿਆਨ ਕਰਦੇ ਆ, ਕਿਉਂਕਿ ਐਤਕੀ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਬੈਠੇ ਚੋਣ ਲੜ ਰਿਹਾ ਤੇ ਵਿਰਸਾ ਸਿੰਘ ਵਲਟੋਹਾ ਦੇ ਨਾਲ ਉਹਦਾ ਮੁਕਾਬਲਾ ਹੋ ਰਿਹਾ। ਤੇ ਉਸ ਤੋਂ ਅਗਲੀ ਗੱਲ ਇਹ ਆ ਕਿ ਜਿਸ ਤਰੀਕੇ ਦੇ ਨਾਲ ਪ੍ਰਸਥਿਤੀਆਂ ਬਣ ਰਹੀਆਂ ਆਉਂਦੇ ਦਿਨਾਂ ਦੇ ਵਿੱਚ, ਤੇ ਉਹਦੇ ਵਿੱਚ ਹੋ ਸਕਦਾ ਵੀ ਕੋਈ ਵੀ ਮੋੜ ਨਵਾਂ ਆ ਜੇ। ਵਿਰਸਾ ਸਿੰਘ ਵਲਟੋਹਾ ਚੁਣੌਤੀ ਦਿੰਦੇ, ਚੈਲੰਜ ਕਰਦੇ ਆ ਕਿ ਅੰਮ੍ਰਿਤਪਾਲ ਦਾ ਕੋਈ ਵੀ ਸਮਰਥਕ TV ਦੇ ਮੂਹਰੇ ਮੇਰੇ ਨਾਲ ਬਹਿਸ ਕਰ ਲਵੇ, ਜੇ ਤਾਂ ਉਹ ਸਮਰਥਕ ਜਿੱਤ ਗਿਆ ਤਾਂ ਮੈਂ ਨਹੀਂ ਕਾਗਜ਼ ਦਾਖਲ ਕਰੂੰਗਾ, ਅੰਮ੍ਰਿਤਪਾਲ ਦੀ ਮਦਦ ਕਰੂੰਗਾ, ਤੇ ਜੇਕਰ ਅੰਮ੍ਰਿਤਪਾਲ ਦਾ ਸਾਥੀ ਹਾਰ ਗਿਆ ਤਾਂ ਮੇਰੀ ਮਦਦ ਕਰੇ ਤੇ ਅੰਮ੍ਰਿਤਪਾਲ ਨਾਲ ਚੋਣ ਲੜੇ। ਸੋ ਵੇਖਦੇ ਭਾਈ ਕੀ ਬਣਦਾ। ਮੇਰਾ ਖਿਆਲ ਵੀ ਹਾਲੇ ਤੱਕ ਤਾਂ ਬਹਿਸ ਲਈ ਕੋਈ ਆਇਆ ਨਹੀਂ ਇੱਕ ਦੂਜੇ ਦੇ ਨਾਲ। ਪਰ ਦੂਜੀ ਗੱਲ ਇਹ ਜੀ ਕਿ ਬੀਬੀ ਖਾਲੜਾ ਤੇ ਉਧਰ ਗੱਲ ਕਰੀਏ ਆਪਾਂ ਜਿਹੜੇ ਧਿਆਨ ਸਿੰਘ ਮੰਡ ਹੋਰਾਂ ਦੀ ਤੇ ਕੁਝ ਕੁ ਹੋਰ ਆ ਜਿਹੜੇ ਉਹ ਲਗਾਤਾਰ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਨਿੱਤਰ ਰਹੇ ਆ। ਐਤਕੀ ਦੇ ਨਤੀਜੇ ਖਡੂਰ ਸਾਹਿਬ ਦੇ ਵੀ ਹੈਰਾਨ ਕਰਨ ਵਾਲੇ ਹੋਣਗੇ, ਕਿਉਂਕਿ ਕਾਂਗਰਸ ਦਾ ਕੁਲਵੀਰ ਸਿੰਘ ਜੀਰਾ, ਲਾਲਜੀਤ ਸਿੰਘ ਭੁੱਲਰ ਆਮ ਆਦਮੀ ਪਾਰਟੀ ਦਾ, ਅਕਾਲੀ ਦਲ ਦਾ ਵਲਟੋਹਾ ਤੇ ਅੰਮ੍ਰਿਤਪਾਲ ਸਿੰਘ ਆਜ਼ਾਦ ਆ, ਤੇ ਹਾਲੇ ਤੱਕ BJP ਨੇ ਇੱਥੇ ਉਮੀਦਵਾਰ ਐਲਾਨਿਆ ਨਹੀਂ। ਸੋ ਐਤਕੀ ਕਈ ਤਰ੍ਹਾਂ ਦੀਆਂ ਕਹਾਣੀਆਂ ਨਵੀਆਂ ਸਾਹਮਣੇ ਆਉਣਗੀਆਂ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਬਹੁਤ ਸਾਰੇ ਪੱਖਾਂ ਤੋਂ ਇਸ ਵਾਰ ਦੀਆਂ ਚੋਣਾਂ ਜਿਹੜੀਆਂ ਉਹ ਵੱਖਰੀਆਂ ਨਜ਼ਰ ਆ ਰਹੀਆਂ ਨੇ। ਖਾਸ ਤੌਰ ਤੇ Punjab ਦੇ ਵਿੱਚ ਤਾਂ ਬਹੁਤ ਵੱਡੇ ਵੱਡੇ ਚਿਹਰੇ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਗੱਲ ਕਰ ਲਈਏ ਆਪਾਂ ਜਾਂ ਉਧਰ ਬਿਕਰਮ ਮਜੀਠੀਆ ਹੋਰਾਂ ਦੀ ਗੱਲ ਕਰ ਲਈਏ ਜਾਂ ਹੋਰ ਕਈ ਸਾਰੇ ਨਾਂ ਨੇ, ਉਹ ਇਸ ਵੇਲੇ ਚੋਣ ਪ੍ਰਚਾਰ ਤੋਂ ਵਾਹਵਾ ਦੂਰ ਨਜ਼ਰ ਆ ਰਹੇ ਨੇ। ਉਹਨਾਂ ਦਾ ਕਿਤੇ ਨਾਮ ਹੀ ਨਹੀਂ ਹੈਗਾ, ਉਹਨਾਂ ਦੀ ਕਿਤੇ ਚਰਚਾ ਹੀ ਨਹੀਂ ਹੋ ਰਹੀ ਜੀ।
ਦੇਖੋ ਜੀ, ਇਹ ਗੱਲ ਆਪਾਂ ਨੂੰ ਤਾਂ ਕਰਕੇ ਵੱਡੀ ਲੱਗਦੀ ਕਿ ਜਦੋਂ ਦੇ ਆਪਾਂ ਜੰਮੇ ਆ ਨਾ, ਉਦੋਂ ਤੋਂ ਆਪਾਂ ਬਾਦਲ ਕੈਪਟਨ ਬਾਦਲ ਕੈਪਟਨ ਹਰ ਚੋਣ ਦੇ ਮੌਕੇ ਸੁਣਦੇ ਆ, ਪਰ ਐਤਕੀ ਬਾਦਲ ਸਾਹਿਬ ਦੁਨੀਆ ਦੇ ਉੱਤੇ ਹੈ ਨਹੀਂ ਤੇ ਕੈਪਟਨ ਅਮਰਿੰਦਰ ਸਿੰਘ ਪ੍ਰਚਾਰ ਦੇ ਵਿੱਚ ਹੈ ਨਹੀਂ।
ਹੁਣ ਕੈਪਟਨ ਅਮਰਿੰਦਰ ਸਿੰਘ ਉਮਰ ਦੇ ਤਕਾਜ਼ੇ ਕਰਕੇ ਹੈ ਨਹੀਂ, ਜਾਂ ਵੈਸੇ ਉਹ ਚੁੱਪ ਕਰਨਾ ਠੀਕ ਸਮਝਦੇ ਆ, ਜਾਂ ਗਰਮੀ ਕਰਕੇ ਆ, ਪਤਾ ਨਹੀਂ, ਕੁਛ ਕਹਿ ਨਹੀਂ ਸਕਦੇ। ਪਰ ਵੱਡੇ ਬਾਦਲ ਸਾਹਿਬ ਦੁਨੀਆ ਤੋਂ ਚਲੇ ਗਏ ਆ, ਆਪਾਂ ਇਹਦੇ ਬਾਰੇ ਜਾਣਦੇ ਹਾਂ। ਪਰ ਇਸ ਤੋਂ ਇਲਾਵਾ ਕੁਝ ਹੋਰ ਚਿਹਰੇ ਵੀ ਹੁੰਦੇ। ਦੇਖੋ, ਕੈਪਟਨ ਅਮਰਿੰਦਰ ਸਿੰਘ ਬਿਲਕੁਲ ਚੁੱਪ ਵੱਟੀ ਬੈਠੇ ਆ। ਉਸ ਤੋਂ ਅਗਲੀ ਤੁਸੀਂ ਗੱਲ ਕਰ ਲਓ ਮਨਪ੍ਰੀਤ ਬਾਦਲ ਦੀ, ਮਨਪ੍ਰੀਤ ਬਾਦਲ ਚੁੱਪ ਵੱਟੀ ਬੈਠੇ ਆ ਕਿਉਂਕਿ ਉਹਨਾਂ ਨੇ ਆਪਣਾ ਆਪਰੇਸ਼ਨ ਕਰਵਾਇਆ, ਵੈਸੇ ਵੀ ਉਹ ਸਿਆਸਤ ਤੋਂ ਕਿਨਾਰਾ ਜਿਹਾ ਕਰਕੇ ਚੱਲਦੇ ਆ। ਉਧਰ ਸੁਖਦੇਵ ਸਿੰਘ ਢੀਂਡਸਾ ਦੀ ਗੱਲ ਕਰੀਏ, ਉਹ ਚੁੱਪ ਵੱਟੀ ਬੈਠੇ ਆ, ਕੁਝ ਕੁ ਉਮਰ ਦੇ ਕਰਕੇ ਆ, ਕੁਝ ਕੁ ਉਹਨਾਂ ਦੇ ਪੁੱਤ ਨੂੰ ਟਿਕਟ ਨਹੀਂ ਮਿਲੀ ਇਸ ਕਰਕੇ। ਨਵਜੋਤ ਸਿੰਘ ਸਿੱਧੂ Punjab ਦੀ ਸਿਆਸਤ ਨੂੰ ਪਰੇ ਪਰੇ ਹੋ ਕੇ ਦੇਖ ਰਹੇ ਆ, ਉਹ ਵੀ Punjab ਦੀ ਸਿਆਸਤ ਦੇ ਵਿੱਚ ਐਤਕੀ ਕੋਈ ਇੰਟਰਸਟ ਨਹੀਂ ਲੈ ਰਹੇ। ਉਹਨਾਂ ਨੇ ਕਿਹਾ ਜੀ ਕਿ ਮੈਂ ਤਾਂ IPL 'ਚ ਬਿਜ਼ੀ ਆ। ਜਗਮੀਤ ਸਿੰਘ ਬਰਾੜ ਜਿਹੜੇ ਕਿ ਆਵਾਜ਼ੇ Punjab ਦੇ ਤੌਰ ਤੇ ਜਾਣੇ ਜਾਂਦੇ ਰਹੇ ਆ, ਉਹ ਬਿਲਕੁਲ ਚੁੱਪ ਵੱਟੀ ਬੈਠੇ ਆ। ਸੋ ਇਸ ਤਰੀਕੇ ਦੇ ਨਾਲ Punjab ਦੀ ਸਿਆਸਤ ਦੇ ਵਿੱਚ ਐਤਕੀ ਬੜੇ ਚਿਹਰੇ ਚੁੱਪ ਹੋ ਗਏ ਆ, ਬੜੇ ਚਿਹਰੇ ਸ਼ਾਂਤ ਹੋ ਗਏ ਆ। ਉਹ ਵੱਖੋ ਵੱਖਰੇ ਕਾਰਨਾਂ ਦੇ ਕਰਕੇ ਸ਼ਾਂਤ ਹੋ ਗਏ, ਵੱਖੋ ਵੱਖਰੇ ਕਾਰਨਾਂ ਦੇ ਕਰਕੇ ਚੁੱਪ ਹੋ ਗਏ ਆ। ਹੁਣ ਪਤਾ ਨਹੀਂ ਵੀ ਆਉਂਦੇ ਸਮੇਂ ਦੇ ਵਿੱਚ ਕੀ ਬਣੂਗਾ, ਕੀ ਹੋਊਗਾ, ਪਰ ਐਤਕੀ ਨਵੇਂ ਚਿਹਰੇ ਆ ਜਿਹੜੇ Punjab ਦੀ ਰਾਜਨੀਤੀ ਦੇ ਵਿੱਚ ਪ੍ਰਚਾਰ ਕਰਨ ਵਾਲੇ ਵੀ ਆ ਤੇ ਚੋਣ ਲੜਨ ਵਾਲੇ ਵੀ ਆ। ਤੇ ਬਾਦਲ ਕੈਪਟਨ ਮੁਕਤ ਇਹ ਚੋਣ ਆ, ਨਾ ਕੈਪਟਨ ਦਾ ਜ਼ਿਕਰ ਨਾ ਵੱਡੇ ਬਾਦਲ ਸਾਹਿਬ, ਸੋ ਇਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਇਹ ਚੋਣਾਂ। ਸੋ ਇਸੇ ਕਰਕੇ ਐਤਕੀ ਜਿਵੇਂ ਚੋਣਾਂ ਦੇ ਵਿੱਚ ਕੋਈ ਰਸ ਜਿਹਾ ਨਹੀਂ ਆ ਰਿਹਾ ਵੀ ਉਹਨੇ ਉਹਨੂੰ ਕੁਛ ਕਹਿਤਾ, ਉਹਨੇ ਉਹਨੂੰ ਕੁਛ ਕਹਿਤਾ, ਉਹਨੇ ਠੋਕ ਦੂੰ ਮੈਂ, ਮਾਂਜ ਦੂੰ ਮੈਂ, ਐਂ ਕਰ ਦੂੰ, ਐਂ ਕਰ ਦੂੰ। ਆਹ ਕੁਝ ਐਤਕੀ ਦੀਆਂ ਚੋਣਾਂ ਦੇ ਵਿੱਚ ਲੱਭ ਨਹੀਂ ਰਿਹਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਕੰਗਣਾ ਰਣੌਤ ਹਮੇਸ਼ਾ ਹੀ ਚਰਚਾ ਦੇ ਵਿੱਚ ਰਹਿੰਦੀ ਹੈ ਜੀ, ਤੇ ਇਸ ਵਾਰ ਵੀ ਹੁਣ ਕਿਉਂਕਿ ਚੋਣ ਮੈਦਾਨ ਦੇ ਵਿੱਚ ਹੈ ਤੇ ਉਹਦੀਆਂ ਗੱਲਾਂ, ਉਹਦੇ ਬਿਆਨ ਇੰਨੇ ਅਜੀਬ ਨੇ ਕਿ ਹਮੇਸ਼ਾ ਹੀ ਉਹਦੀ ਚਰਚਾ ਹੁੰਦੀ ਰਹਿੰਦੀ ਹੈ। ਹੁਣ ਉਹ ਕਹਿੰਦੀ ਹੈ ਕਿ ਜੇ ਮੈਂ ਜਿੱਤ ਗਈ ਤਾਂ ਫਿਲਮੀ ਦੁਨੀਆ ਨੂੰ ਬਿਲਕੁਲ ਛੱਡ ਦਊਂਗੀ, ਤਿਆਗ ਦਊਂਗੀ।
ਹਾਂ ਬਿਲਕੁਲ ਜੀ, ਦੇਖੋ ਜੇ ਮੈਂ ਜਿੱਤ ਗਈ ਤਾਂ ਨਾ, ਜੇ ਮੈਂ ਜਿੱਤ ਗਈ, ਹੋ ਸਕਦਾ ਜਿੱਤ ਵੀ ਜਾਵੇ, ਨਾ ਜਿੱਤੇ, ਇਹਦੇ ਬਾਰੇ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ। ਪਰ ਉਹਨੇ ਬੜਾ ਤਿੱਖਾ ਜਿਹਾ ਬਿਆਨ ਦਿੱਤਾ ਤੇ ਸੋਚ ਸਮਝ ਕੇ ਜੇ ਚਤੁਰਾਈ ਜਿਹੀ ਨਾਲ ਬਿਆਨ ਦਿੱਤਾ। ਉਹ ਕਹਿੰਦੀ ਵੀ ਜੇਕਰ ਮੈਂ ਜਿੱਤ ਗਈ ਤੇ ਹਲਕੇ ਦੇ ਲੋਕਾਂ ਨੇ ਕਿਹਾ ਕਿ ਦੀਦੀ ਤੁਸੀਂ ਇੱਥੇ ਰਹਿ ਕੇ ਹੀ ਹਲਕੇ ਦੇ ਮਸਲੇ ਹੱਲ ਕਰ ਸਕਦੇ ਆ, ਤੇ ਫਿਰ ਮੈਂ ਇੱਕ ਕੰਮ ਹੀ ਕਰੂੰਗੀ, ਫਿਰ ਮੈਂ ਇਕੱਲੀ ਰਾਜਨੀਤੀ ਕਰੂੰਗੀ। ਹੁਣ ਜੇਕਰ ਮੈਂ ਜਿੱਤ ਗਈ ਤਾਂ ਇਹ ਗੱਲ ਤਾਂ ਵੈਸੇ ਸਨੀ ਦਿਓਲ ਨੇ ਵੀ ਕਹੀ ਸੀ ਕਿ ਫਿਰ ਮੈਂ ਫਿਲਮਾਂ ਤੋਂ ਦੂਰੀ ਬਣਾ ਲੂੰਗਾ, ਤੇ ਪਰ ਜਦੋਂ ਉਹਦੀ ਫਿਲਮ ਚੱਲ ਗਈ ਫਿਰ ਕਹਿੰਦਾ ਮੈਂ ਰਾਜਨੀਤੀ ਤੋਂ ਦੂਰੀ ਬਣਾ ਲੂੰਗਾ। ਸੋ ਇਹ ਸਮਾਂ ਦੱਸੂਗਾ ਵੀ ਭਾਈ ਆਉਂਦੇ ਸਮੇਂ ਦੇ ਵਿੱਚ ਮੋੜ ਕੀ ਆਉਂਦਾ। ਪਰ ਲੋੜ ਦੀ ਗੱਲ ਹੈ ਨਾ, ਸੌਦਾ ਲੋੜ ਦਾ, ਕਿਉਂਕਿ ਦੇਖੋ ਉਹਨੂੰ ਲੋੜ ਇਸ ਵੇਲੇ ਹੈਗੀ ਵੋਟਰਾਂ ਦੀ, ਤੇ ਵੋਟਰਾਂ ਦੇ ਮਨ ਦੇ ਵਿੱਚ ਵਿਰੋਧੀ ਪਾਰਟੀਆਂ ਇਹ ਗੱਲ ਪਾਉਂਦੀਆਂ ਜੀ ਕਿ ਇਹਨੇ ਤਾਂ ਜਿੱਤ ਕੇ ਬੰਬੇ ਚਲੇ ਜਾਣਾ, ਇਹਨੇ ਕਿਹੜਾ ਲੱਭਣਾ। ਤੇ ਭਾਈ ਉਹਨੇ ਫਿਰ ਇਹ ਗੱਲ ਕਹਿਣੀ ਸ਼ੁਰੂ ਕਰਤੀ ਵੀ ਭਾਈ ਮੈਂ ਇੱਥੇ ਹੀ ਰਹੂੰਗੀ ਤੇ ਮੈਂ ਰਾਜਨੀਤੀ ਹੀ ਕਰੂੰਗੀ ਤੇ ਫਿਲਮੀ ਖੇਤਰ ਛੱਡ ਦੂੰਗੀ। ਸੋ ਪਤਾ ਨਹੀਂ ਵੀ ਇਹ ਤਾਂ ਆਉਣ ਵਾਲੇ ਵਕਤ ਦੇ ਉੱਤੇ ਨਿਰਭਰ ਕਰਦੀ ਗੱਲ ਹੈ, ਕੌਣ ਕਿਹੜੀ ਥਾਂ ਨੂੰ ਛੱਡਦਾ ਤੇ ਕੌਣ ਕਿਹੜੀ ਥਾਂ ਦੇ ਉੱਤੇ ਖੜਾ ਰਹਿੰਦਾ। ਪਰ ਕੰਗਣਾ ਰਣੌਤ ਪਹਿਲੀ ਵਾਰ ਚੋਣ ਲੜ ਰਹੀ ਹੈ, ਮੁਕਾਬਲਾ ਉਹਦਾ ਹੈਗਾ ਜੀ ਵਿਕਰਮਾਦਿੱਤਿਆ ਸਿੰਘ ਦੇ ਨਾਲ। ਸੋ ਮੁਕਾਬਲਾ ਕਹਿੰਦੇ ਵੀ ਇੱਥੇ ਖਾਸਾ ਤਿੱਖਾ ਹੋਊਗਾ, ਬਾਕੀ ਪਤਾ ਨਹੀਂ ਵੀ ਕਿਹੜੇ ਬੰਦੇ ਦੇ ਮਨ ਦੇ ਵਿੱਚ ਕਿਹੜੀ ਗੱਲ ਹੋਵੇ ਜੀ।
ਜੀ ਟਹਿਣਾ ਸਾਹਿਬ, ਧਿਆਨ ਸਿੰਘ ਮੰਡ ਹੋਰਾਂ ਦਾ ਇੱਕ ਬਿਆਨ ਸਾਹਮਣੇ ਆਇਆ ਜਿਹਨੇ ਨਵੀਂ ਚਰਚਾ ਛੇੜ ਦਿੱਤੀ ਹੈ। ਉਹ ਕਹਿੰਦੇ ਕਿ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਨੇ ਉਹਨਾਂ ਦਾ ਡੋਪ ਹੋਣਾ ਚਾਹੀਦਾ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸ਼੍ਰੋਮਣੀ ਕਮੇਟੀ ਦੇ ਜਿੰਨੇ ਮੁਲਾਜ਼ਮ ਆ ਉਹਨਾਂ ਸਾਰਿਆਂ ਦਾ ਡੋਪ ਟੈਸਟ ਹੋਣਾ ਚਾਹੀਦਾ। ਉਹਨਾਂ ਦੇ ਕਹਿਣ ਮੁਤਾਬਕ ਸਾਰੇ ਹੀ ਮੁਲਾਜ਼ਮਾਂ ਦਾ ਡੋਪ ਟੈਸਟ ਹੋਵੇ। ਹਾਲਾਂਕਿ ਹੋਣਾ ਹਾਣਾ ਨਹੀਂ ਗਾ, ਇਹ ਤਾਂ ਕਹਿਣ ਦੀਆਂ ਗੱਲਾਂ ਵੀ ਡੋਪ ਟੈਸਟ ਹੋਵੇ, ਫਲਾਂ ਹੋਵੇ, ਢੀਂਗ ਹੋਵੇ, ਐਂ ਕੌਣ ਡੋਪ ਟੈਸਟ ਕਰਦਾ ਤੇ ਕਰਵਾਉਂਦਾ। ਗੱਲ ਇਹ ਕਿ ਇਹ ਤਾਂ ਗੱਲਾਂ ਜਿਹੜੀਆਂ 2022 ਦੀਆਂ ਵਿਧਾਨ ਸਭਾ ਚੋਣਾਂ ਦੇ ਮੌਕੇ ਵੀ ਸੀ। ਗੱਲ ਇਹ ਵੀ ਉਦੋਂ ਵੀ ਆਪਾਂ ਜਾਣਦੇ ਹਾਂ ਕਿ ਕਦੇ ਖਬਰ ਆਉਂਦੀ ਸੀ ਜੀ ਕਿ ਕੈਪਟਨ ਡੋਪ ਟੈਸਟ ਕਰਾਵੇ, ਕਦੇ ਉਹਦੇ 'ਚ ਫਲਾਨਾ ਕਰਾਵੇ, ਫਲਾਨਾ ਕਰਾਵੇ। ਇਹ ਪਖੰਡ ਜਿਹਾ ਚੱਲ ਪਿਆ ਸੀਗਾ, ਮਹੀਨਾ ਕੁ ਚੱਲਿਆ ਸੀਗਾ ਇਹ, ਤੇ ਬਾਅਦ ਦੇ ਵਿੱਚ ਕਰਵਾਇਆ ਕਿਸੇ ਨੇ ਨਹੀਂ ਸੀ, ਨਾ ਹੀ ਅੱਜ ਕੱਲ੍ਹ Punjab ਦੇ ਲੋਕਾਂ ਨੂੰ ਚੇਤੇ ਆ। ਹੁਣ ਤਲਬੀਰ ਸਿੰਘ ਗਿੱਲ ਜਿਹੜੇ ਕਿ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਆਏ ਆ, ਤੇ ਉਹਨਾਂ ਨੇ ਇਹ ਗੱਲ ਕਹੀ ਆ ਵੀ ਸ਼੍ਰੋਮਣੀ ਕਮੇਟੀ ਦੇ ਕਈ ਅਹੁਦੇਦਾਰ ਤਾਂ ਕਾਂ ਦੇ ਸਿਰ ਜਿੰਨੀ ਖਾਂਦੇ ਆ, ਤੇ ਜੇਕਰ ਨਹੀਂ ਯਕੀਨ ਤੇ ਡੋਪ ਟੈਸਟ ਕਰਵਾ ਲਓ। ਹੁਣ ਅੱਗੋਂ ਉਹ ਵੀ ਗੱਲ ਕਹੀ ਜਾਂਦੇ ਕਹਿੰਦੇ ਵੀ ਦਾਰੂ ਪੀਣ ਵਾਲੇ ਬੰਦੇ ਤੇ ਜਿਨ੍ਹਾਂ ਦਾ ਕਿਰਦਾਰ ਨਹੀਂ ਚੰਗਾ, ਤੇ ਉਹ ਜਿਹੜੇ ਤਲਬੀਰ ਵਰਗੇ ਉਹ ਦੇਖੋ ਜੀ ਪਾਰਟੀ ਬਦਲ ਕੇ ਗਏ ਆ, ਉਹ ਐ ਕਰਨ ਲੱਗੇ ਆ। ਹੁਣ ਧਿਆਨ ਸਿੰਘ ਮੰਡ ਨੇ ਵੀ ਇਸ ਗੱਲ 'ਚ ਐਂਟਰੀ ਕੀਤੀ ਆ। ਉਹ ਕਹਿੰਦੇ ਵੀ ਦੋਸ਼ ਬੜੇ ਵੱਡੇ ਆ ਤਲਵੀਰ ਸਿੰਘ ਗਿੱਲ ਵਰਗਿਆਂ ਦੇ। ਉਹ ਕਹਿੰਦੇ ਜੀ ਚਾਹੀਦਾ ਇਹ ਆ ਕਿ ਸਾਰੇ ਸ਼੍ਰੋਮਣੀ ਕਮੇਟੀ ਮੁਲਾਜ਼ਮਾਂ ਦੇ ਡੋਪ ਟੈਸਟ ਕਰਵਾਏ ਜਾਣ। ਸੋ ਚਲੋ ਭਾਈ ਕਰਵਾ ਲਓ, ਕੋਈ ਇਤਰਾਜ਼ ਨਹੀਂ ਗਾ। ਨਾਲੇ ਇਹ ਤਾਂ ਗੱਲਾਂ ਹੀ ਆ ਨਾ, ਕਹਿਣ ਦੀਆਂ ਗੱਲਾਂ ਹੀ ਆ। ਤੁਸੀਂ ਕਹੋ ਜੀ ਇਹਨਾਂ ਦੇ ਤੇ ਇਹਨਾਂ ਦੇ ਸਾਰੇ ਟੱਬਰਾਂ ਦੇ ਕਰਵਾਉਣੇ ਆ, ਸਾਰੇ ਦੋਸਤਾਂ ਦੇ ਵੀ ਕਰਵਾਉਣੇ, ਵਿੱਚ ਹੋਰ ਵੀ ਗੱਲ ਭਾਵੇਂ ਛੱਡ ਦਿਓ, ਇਹ ਕਿਹੜਾ ਹੋਣੇ ਆ। ਪਰ ਗੱਲ ਇਹ ਵੀ ਇੱਕ ਵਾਰੀ ਇਹ ਗੱਲ ਫੇਰ ਚਰਚਾ ਦੇ ਵਿੱਚ ਆ ਗਈ ਆ ਤੇ ਕੁਛ ਕੁ ਦਿਨ ਚਰਚਾ ਦੇ ਵਿੱਚ ਰਹੂਗੀ ਜੀ।
ਜੀ ਟਹਿਣਾ ਸਾਹਿਬ, ਝਾਰਖੰਡ ਤੋਂ ਇੱਕ ਬੜੀ ਹੈਰਾਨ ਕਰਦੀ ਬੜੀ ਅਜੀਬ ਜਿਹੀ ਖਬਰ ਸਾਹਮਣੇ ਆਈ ਹੈ। ਕਹਿੰਦੇ ਝਾਰਖੰਡ ਦੇ ਮੰਤਰੀ ਦੇ ਸਕੱਤਰ ਦੇ ਨੌਕਰ ਦੇ ਘਰ ਜਿਹੜੀ ਈਡੀ ਦੀ ਰੇਡ ਹੋਈ ਹੈ ਤੇ 20 ਕਰੋੜ ਤੋਂ ਵੱਧ ਰੁਪਈਆ ਜਿਹੜਾ ਉੱਥੋਂ ਮਿਲਿਆ ਜੀ।
ਹਾਂ ਬਿਲਕੁਲ ਜੀ, ਗੱਲ ਇਹ ਹੈ ਕਿ ਝਾਰਖੰਡ ਦੇ ਵਿੱਚ ਪੇਂਡੂ ਵਿਕਾਸ ਮੰਤਰੀ ਆ ਆਲਮਗੀਰ ਆਲਮ, ਉਹਦਾ ਜਿਹੜਾ ਹੈਗਾ ਸੈਕਟਰੀ ਉਹਦਾ ਨਾਂ ਹੈਗਾ ਸੰਜੀਵ, ਤੇ ਸੰਜੀਵ ਦਾ ਅੱਗੇ ਨੌਕਰ ਆ ਜਿਹਦੇ ਘਰ ਦੇ ਵਿੱਚ ਰੇਡ ਮਾਰੀ ਆ ਤੇ ਅਧਿਕਾਰੀਆਂ ਨੂੰ 20 ਕਰੋੜ ਤੋਂ ਵੱਧ ਰੁਪਈਆ ਮਿਲਿਆ ਉੱਥੋਂ। ਤੁਸੀਂ ਦੇਖੋ ਵੀ ਮੰਤਰੀ ਦਾ ਸੈਕਟਰੀ ਤੇ ਸੈਕਟਰੀ ਦਾ ਨੌਕਰ, ਉਹਦੇ ਘਰ ਦੇ ਵਿੱਚੋਂ ਪੈਸਾ ਮਿਲਿਆ, ਯਾਨੀ ਕਿ ਜਾਂ ਮੰਤਰੀ ਨੇ ਜਾਂ ਸੈਕਟਰੀ ਨੇ ਆਪਦਾ ਪੈਸਾ ਉਹਦੇ ਘਰ ਦੇ ਵਿੱਚ ਲੁਕੋ ਕੇ ਰੱਖਿਆ। ਤੇ ਜੇਕਰ ਉਹ ਹੈ ਹੀ ਨੌਕਰ ਦਾ, ਤੇ ਮਤਲਬ ਜੇ ਨੌਕਰ ਕੋਲੇ 20 ਕਰੋੜ ਤੋਂ ਵੱਧ ਆ ਤੇ ਫਿਰ ਸੈਕਟਰੀ ਕੋਲੇ ਕਿੰਨਾ ਹੋਊਗਾ, ਤੇ ਜੇ ਸੈਕਟਰੀ ਕੋਲੇ ਓਨਾ ਹੋਊਗਾ ਤਾਂ ਮੰਤਰੀ ਕੋਲੇ ਕਿੰਨਾ ਹੋਊਗਾ, ਇਹ ਗੱਲ ਹੈਗੀ ਆ। ਸੋ ਈਡੀ ਦੇ ਵੱਲੋਂ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਆ, ਕਹਿੰਦੇ ਆ ਵੀ ਵਿੱਚੋਂ ਕਈ ਹੋਰ ਤਰ੍ਹਾਂ ਦੇ ਖੁਲਾਸੇ ਹੋ ਸਕਦੇ ਆ।
ਜੀ ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ? ਕਹਿੰਦੇ ਗਰਮੀ ਪੂਰੇ ਵੱਟ ਕੱਢ ਰਹੀ ਹੈ।
ਬਿਲਕੁਲ ਜੀ ਬਿਲਕੁਲ, Punjab ਦੇ ਵਿੱਚ ਗਰਮੀ ਵੱਟ ਕੱਢ ਸ਼ੁਰੂ ਹੋ ਗਈ ਹੈ। ਸਵੇਰ ਦੇ ਵੇਲੇ ਤੋਂ ਲੈ ਕੇ ਆਥਣ ਤੱਕ ਸੂਰਜ ਦੀ ਟਿੱਕੀ ਚਮਕਦੀ ਹੈ। 40 40.5 ਡਿਗਰੀ Punjab ਦੇ ਵਿੱਚ ਟੈਂਪਰੇਚਰ ਹੋ ਗਿਆ। ਉਹਦਾ ਮੌਸਮ ਵਿਭਾਗ ਨੇ ਕਿਹਾ ਜੀ ਕਿ 9 ਤੇ 10 ਮਈ ਨੂੰ Punjab ਦੇ ਵਿੱਚ ਬੱਦਲਵਾਈ ਦੀ ਸੰਭਾਵਨਾ ਹੈਗੀ ਕੁਝ ਥਾਵਾਂ ਦੇ ਉੱਤੇ, ਪਰ Punjab ਦੇ ਵਿੱਚ ਮਈ ਦੇ ਪਹਿਲੇ ਹਫ਼ਤੇ ਦੇ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਗਰਮੀ ਨੇ ਜ਼ੋਰ ਆ ਜਿਹੜਾ ਉਹ ਲਗਾਤਾਰ ਫੜਨਾ ਸ਼ੁਰੂ ਕਰਤਾ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ।